ਆਪਾਂ ਤੁਹਾਨੂੰ ਆਪਣੇ ਗੋਡਾਊਨ 'ਚ ਲੈ ਕੇ ਆਏ ਆ। ਪੂਰੇ ਮੈਂ ਕਿਹਾ ਕੱਟ ਪੀਸ ਆ, ਪੂਰੇ ਪਾਰਸਲ ਆਏ ਪਏ ਨੇ। ਮੈਂ ਕਿਹਾ ਸਾਰੀ ਤਰ੍ਹਾਂ ਦੀ ਵੈਰਾਈਟੀ ਆਈ ਪਈ ਹੈ, ਪੂਰੀ ਟੌਪ ਦੇ ਮਾਲ। ਮੈਂ ਕਿਹਾ ਜੀ ਹਜੇ ਲਗਾ ਰਿਹਾ, ਮਾਲ ਹੋਰ ਆ ਰਿਹਾ ਆਪਣੇ ਲਵੇ। ਠੀਕ ਹੈ ਜੀ, ਆਪਣੇ ਲਵੇ ਹੋਰ ਵੀ ਮਾਲ ਆ ਰਿਹਾ। ਦੇਖੋ ਜੀ, ਪੂਰਾ ਟੌਪ ਦਾ ਕੱਪੜਾ ਤੁਹਾਨੂੰ ਸੈੱਟ ਬਾਈ ਸੈੱਟ ਦਿਖਾਉਣਾ ਜੀ। ਠੀਕ ਹੈ ਜੀ, ਮੇਰੀ ਗੱਲ ਧਿਆਨ ਨਾਲ ਸੁਣ ਲਿਓ ਜੀ, ਪਲੀਜ਼ ਰਿਕੁਐਸਟ ਹੈ, ਗੱਲ ਨੂੰ ਧਿਆਨ ਨਾਲ ਸੁਣ ਲਿਓ। 2 ਮੀਟਰ ਦੀ ਕੱਟ ਹੈ, ਠੀਕ ਹੈ ਜੀ, 2 ਮੀਟਰ ਦੀ ਕੱਟ, 50 ਪੀਸਾਂ ਦਾ ਬੰਡਲ ਹੋਊਗਾ, ਹੋਲਸੇਲ ਰੇਟ ਹੋਊਗਾ। ਠੀਕ ਹੈ ਜੀ, ਹੋਲਸੇਲ ਇਕੱਠੇ ਕੱਪੜੇ ਦਾ ਰੇਟ ਹੋਊਗਾ, ਹੋਲਸੇਲ ਦਾ ਰੇਟ ਹੋਊਗਾ। 50 ਪੀਸਾਂ ਦਾ ਬੰਡਲ ਹੋਊਗਾ, 30 ਰੁਪਏ ਦਾ ਪੀਸ ਹੋਊਗਾ, 15 ਰੁਪਏ ਮੀਟਰ ਹੈ। ਠੀਕ ਹੈ ਜੀ, 2 ਮੀਟਰ ਦੀ ਕੱਟ ਹੋਊਗੀ, 1500 ਰੁਪਏ ਦਾ ਬੰਡਲ ਬੈਠੂਗਾ। ਆ ਕਲਰ ਚਾਰਟ ਲੱਗਿਆ, ਸ਼ਿਮਰ, ਕ੍ਰਸ਼ ਸ਼ਿਮਰ, ਫੈਂਡੀ, ਸ਼ੀਸ਼ਾ ਸਿਲਕ, ਇਹ ਚ ਕਾਫੀ ਤਰ੍ਹਾਂ ਦੇ ਕੱਪੜੇ ਹੋਣਗੇ। ਠੀਕ ਹੈ ਜੀ, ਕਾਫੀ ਤਰ੍ਹਾਂ ਦੇ ਇਹ ਚ ਕੱਪੜੇ ਕਲਾਥ ਇਹਦੇ ਚ ਹੋਣਗੇ, ਮਤਲਬ 2 ਮੀਟਰ ਦੀ ਕੱਟ ਹੋਊਗੀ। ਠੀਕ ਹੈ ਜੀ, ਇਹਦੇ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੇ ਆ, ਗਲਾਸ ਔਰਗੰਜਾ। ਗਲਾਸ ਔਰਗੰਜਾ, ਠੀਕ ਹੈ ਜੀ, ਗਲਾਸ ਔਰਗੰਜਾ 3 ਮੀਟਰ ਦੀ ਕੱਟ ਹੋਊ, 3 ਤੋਂ 3.90 ਤੱਕ ਦੀ ਕੱਟ ਹੋਊਗੀ, 3.75, 3, ਬਰਬਰੀ, shimmer, glass organza, shimmer, crush shimmer, ਸਾਰੇ ਤਰ੍ਹਾਂ ਦੇ ਕੱਪੜੇ ਮਿਕਸ ਹੋਣਗੇ। 3 ਮੀਟਰ ਦੀ ਕੱਟ, ਬੰਡਲ ਦਾ ਬੰਡਲ ਦਵਾਂਗੇ, 50 ਪੀਸਾਂ ਦਾ ਬੰਡਲ ਹੋਊਗਾ, 2750 ਰੁਪਏ ਦਾ ਪਊਗਾ, ਪੂਰਾ ਬੰਡਲ ਦਾ ਬੰਡਲ ਦਵਾਂਗੇ। ਠੀਕ ਹੈ ਜੀ, ਕੀ ਰੇਟ? ਸਿਰਫ ਔਰ ਸਿਰਫ 55 ਰੁਪਏ ਦਾ ਪੀਸ। ਠੀਕ ਹੈ, ਰੇਟ ਨਾਲ ਆਪਣੀ ਚੈਲੰਜ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਪੂਰੀ ਫੁੱਲ। ਠੀਕ ਹੈ ਜੀ, ਰੇਟਾਂ ਦੀ ਪੂਰੀ ਗਾਰੰਟੀ, ਪੂਰੇ ਪੰਜਾਬ ਦੇ, ਪੂਰੇ ਵਰਲਡ ਦੀ ਰੇਟਾਂ ਦੀ ਗਾਰੰਟੀ। ਠੀਕ ਹੈ ਜੀ, ਆਹ ਦੇਖੋ ਜੀ, ਇੱਕ ਆਹ ਬੰਡਲ ਦੇਖੋ, ਆਹ 4, 4.5, 4.75, ਸਾਰੀ ਕੱਟ ਹੋਊਗੀ ਇਹਦੇ ਚ, 4.75 ਤੱਕ ਜੀ, 4.75 ਗਲਾਸ ਔਰਗੰਜਾ, ਸ਼ਿਮਰ, ਬਰਬਰੀ, ਔਰਗੰਜਾ, ਸਾਰੇ ਤਰ੍ਹਾਂ ਦੇ ਚ ਕੱਪੜੇ ਹੋਣਗੇ। ਠੀਕ ਹੈ ਜੀ, 4 ਤੋਂ ਲੈ ਕੇ 4.90 ਤੱਕ ਦੀ ਕੱਟ ਹੋਊਗੀ। ਰੇਟ ਕਿੰਨਾ? ਸਿਰਫ ਔਰ ਸਿਰਫ 80 ਰੁਪਏ ਦਾ ਪੀਸ। ਠੀਕ ਹੈ ਜੀ, ਆਹ ਦੇਖੋ ਇੱਕ ਨੈਚੁਰਲ, ਇਹਦੇ ਬੰਡਲ ਮਾਲ ਥੋੜਾ ਜਿਹਾ ਰਹਿ ਗਿਆ, ਮੈਂ ਪਹਿਲਾਂ ਦੱਸਦਾ, ਮਾਲ ਥੋੜਾ ਜਿਹਾ। 4 ਤੋਂ ਲੈ ਕੇ 4.90 ਤੱਕ ਦੀ ਕੱਟ ਹੋਊ, ਇਹ ਪੈ ਜਾਊਗਾ ਤੁਹਾਨੂੰ 100 ਰੁਪਏ ਦਾ ਪੀਸ। ਠੀਕ ਹੈ ਜੀ, ਫਿਰ ਇੱਕ ਆਹ ਚੀਜ਼ ਹੈ ਦੇਖੋ, ਸਾਰੀ ਮਿਕਸ ਹੈ ਜੀ ਇਹ। ਠੀਕ ਹੈ, ਬਰਬਰੀ ਵੀ ਹੈ, ਸ਼ਿਮਰ ਵੀ ਹੈ, ਸ਼ੀਸ਼ਾ ਸਿਲਕ ਵੀ ਹੈ, 200 ਰੁਪਏ ਦਾ ਸੂਟ। ਠੀਕ ਹੈ ਜੀ, 200 ਰੁਪਏ ਦਾ ਸੂਟ। ਆਪਾਂ ਤੁਹਾਨੂੰ ਇੱਕ ਸ਼ਾਰਟ ਜਿਹੇ ਚ ਮਾਲ ਦਿਖਾਉਣੇ ਆ। ਕੱਲ੍ਹ ਨੂੰ ਸੰਡੇ ਦੀ ਸੇਲ ਹੈ, ਧਮਾਕਾ। ਔਰਗੰਜਾ ਦੇ ਕਲਰ ਲੱਗੇ ਹੋਏ ਨੇ। ਠੀਕ ਹੈ ਜੀ, ਸਾਰੇ ਕਲਰ ਦੇ ਕਲਰ ਮਿਲਣਗੇ। 100 ਰੁਪਏ ਦਾ ਸੂਟ। ਠੀਕ ਹੈ ਜੀ, 100 ਰੁਪਏ ਦਾ ਸੂਟ ਹੈ 5 ਮੀਟਰ ਦਾ। ਠੀਕ ਹੈ ਜੀ, ਮਾਲ ਬਹੁਤ ਆ ਚੁੱਕਿਆ, ਬਹੁਤ ਜ਼ਿਆਦਾ। ਠੀਕ ਹੈ, ਸਾਰਾ ਮਾਲ ਆ ਚੁੱਕਿਆ ਆਪਣੇ ਲਵੇ। ਠੀਕ ਹੈ ਜੀ, ਹਰ ਤਰ੍ਹਾਂ ਦੀ ਵੈਰਾਈਟੀ ਆਈ ਪਈ ਹੈ, ਜਾਰਜੱਟ ਦੇ ਪਲੇਨ ਚ ਹਰ ਬੁਟੀਕ ਵਾਲੀ ਵੈਰਾਈਟੀ ਆਈ ਪਈ ਹੈ। ਤੇ ਤੁਸੀਂ ਪਹੁੰਚਣਾ ਕਿੱਥੇ ਹੈ? Mandi ahmedgarh, ਧੂੜਕੋਟ ਚੌਂਕ। ਹਰ ਤਰ੍ਹਾਂ ਦੀ ਆਈਟਮ ਆ ਗਈ ਆਪਣੇ। ਫੋਨ ਕਰ ਲਿਓ ਅਨਮ ਕਲੌਥ ਵਾਲਿਆਂ ਨੂੰ। ਠੀਕ ਹੈ ਜੀ, ਹਰ ਤਰ੍ਹਾਂ ਦੀ ਵੈਰਾਈਟੀ ਆ ਗਈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਠੀਕ ਹੈ ਜੀ।
ਆਪਾਂ ਅੱਜ ਤੁਹਾਡੇ ਲਈ ਔਰਗੰਜਾ ਦਾ ਸੂਟ ਲੈ ਕੇ ਆਏ। ਸਟੱਫ ਪੂਰਾ ਟੌਪ ਦਾ, ਆਲ ਓਵਰ ਔਰਗੰਜਾ ਦਾ ਸੂਟ ਹੋਊਗਾ, ਪੂਰਾ ਹੈਵੀ ਡਿਜ਼ਾਈਨ ਜੀ, ਠੀਕ ਹੈ ਜੀ। ਸ਼ਿਮਰ ਦਾ ਦੁਪੱਟਾ, ਠੀਕ ਹੈ ਜੀ, ਪੂਰਾ ਸ਼ਿਮਰ ਦਾ ਹੈਵੀ ਦੁਪੱਟਾ ਹੋਊਗਾ। ਦੇਖੋ, ਪੂਰਾ ਖੁੱਲਾ ਢੁੱਲਾ ਦੁਪੱਟਾ ਹੈ ਸ਼ਿਮਰ ਦਾ, ਠੀਕ ਹੈ ਜੀ, ਪੂਰਾ ਹੈਵੀ ਦੁਪੱਟਾ ਹੈ ਸ਼ਿਮਰ ਦਾ। ਰੇਟ ਦੀ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ, ਰੇਟ ਦੀ ਪੂਰੀ ਫੁੱਲ ਚੈਲੰਜ ਨਾਲ ਗਾਰੰਟੀ। 50,000 ਰੁਪਏ ਇਨਾਮ ਜੇ ਤੁਹਾਨੂੰ ਕੋਈ ਇਹ ਰੇਟ ਦੇ ਦੇਵੇ, ਠੀਕ ਹੈ ਜੀ। ਮੇਰੀ ਗੱਲ ਸੁਣ ਲਓ, 50,000 ਰੁਪਏ ਇਨਾਮ ਜੇ ਤੁਹਾਨੂੰ 250 ਰੁਪਏ ਦਾ ਕੋਈ ਸੂਟ ਦੇ ਦੇਵੇ, ਸਿਰਫ ਔਰ ਸਿਰਫ 250 ਰੁਪਏ ਦਾ। ਮਾਰਕੀਟ ਦੇ ਵਿੱਚ 695, 795, ਆਪਾਂ ਦੇ ਰਹੇ ਹਾਂ ਸਿਰਫ ਔਰ ਸਿਰਫ 250 ਰੁਪਏ ਦਾ। ਪੂਰਾ ਸ਼ਿਮਰ ਦਾ, ਪਿਓਰ ਵਿਸਕੋਸ ਦਾ ਦੁਪੱਟਾ, ਸ਼ਿਮਰ ਦਾ ਦੁਪੱਟਾ ਲੱਗਿਆ ਹੋਇਆ ਜੀ, ਠੀਕ ਹੈ ਜੀ। ਦੁਪੱਟਾ ਮਾਰਕੀਟ 'ਚ ਲੈਣ 'ਚ ਜਾਊਂਗਾ, ਸਿਰਫ ਔਰ ਸਿਰਫ 500 ਦਾ ਮਿਲਦਾ ਹੈ। ਬਿਲਕੁਲ ਸੌਫਟ ਦੁਪੱਟਾ, ਬਿਲਕੁਲ ਹੀ ਸੌਫਟ। ਦੇਖੋ, ਇੱਕ ਮੁੱਠੀ 'ਚ ਆ ਗਿਆ ਸਿਰਫ, ਠੀਕ ਹੈ ਜੀ। ਬਿਲਕੁਲ ਸੌਫਟ ਦੁਪੱਟਾ, ਸਿਰ ਤੇ ਟਿਕਾਊ ਦੁਪੱਟਾ ਇਹ, ਠੀਕ ਹੈ ਜੀ। ਰੇਟ ਕਿੰਨਾ? ਸਿਰਫ ਔਰ ਸਿਰਫ 250 ਰੁਪਏ ਦਾ, ਸਿਰਫ ਔਰ ਸਿਰਫ 250 ਦਾ, ਠੀਕ ਹੈ। ਡਿਜ਼ਾਈਨ ਕਲਰ ਮੈਂ ਤੁਹਾਨੂੰ ਬਹੁਤ ਜ਼ਿਆਦਾ ਦੇ ਦੂੰਗਾ ਇਹਦੇ ਵਿੱਚ। ਮੈਂ ਫੇਰ ਕਹਿ ਰਿਹਾ, ਮੈਂ ਡਿਜ਼ਾਈਨ ਕਲਰ ਤੁਹਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਦੇ ਦੂੰਗਾ, ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ, ਠੀਕ ਹੈ। ਮੇਰੀ ਕਸਟਮਰਾਂ ਨੂੰ ਇੱਕ ਬੇਨਤੀ ਹੈ ਜੀ, ਵਿਕਿਆ ਹੋਇਆ ਮਾਲ ਚੇਂਜ ਨਹੀਂ ਹੁੰਦਾ, ਠੀਕ ਹੈ ਜੀ। ਮੈਂ ਪਹਿਲਾਂ ਦੱਸਦਾ, ਵਿਕਿਆ ਹੋਇਆ ਮਾਲ ਚੇਂਜ ਨਹੀਂ ਹੁੰਦਾ। ਹਾਂ, ਕਟਿਆ ਫਟਿਆ ਦਾਗੀ ਧੱਬਾ, ਉਹਦਾ ਮੈਂ ਜ਼ਿੰਮੇਵਾਰ ਬੈਠਾ, ਠੀਕ ਹੈ ਜੀ। ਕਟਿਆ ਫਟਿਆ ਦਾਗੀ ਧੱਬਾ ਮੈਂ ਜ਼ਿੰਮੇਵਾਰ ਬੈਠਾ, ਠੀਕ ਹੈ ਜੀ। ਵਿਕਿਆ ਹੋਇਆ ਮਾਲ ਚੇਂਜ ਨਹੀਂ ਹੁੰਦਾ, ਨਹੀਂ ਹੁੰਦਾ। ਉਹਦਾ ਰੀਜ਼ਨ ਇਹ ਹੈ ਕਿਉਂਕਿ ਸੀਜ਼ਨ ਦੇ ਟਾਈਮ ਨੇ, ਠੀਕ ਹੈ ਜੀ। ਮਾਲ ਸਾਡਾ ਦੜਾ ਦੜ ਵਿਕਦਾ, ਕਸਟਮਰ 20 ਦਿਨਾਂ ਬਾਅਦ ਲਿਆਉਂਦਾ, 25 ਦਿਨਾਂ ਬਾਅਦ ਲਿਆਉਂਦਾ, ਕਹਿ ਦਿੰਦੇ ਨੇ ਸਾਡੀ ਕੁੜੀ ਨੂੰ ਨਹੀਂ ਪਸੰਦ ਆਇਆ, ਉਹਨੂੰ ਨਹੀਂ ਪਸੰਦ ਆਇਆ, ਇਹਨੂੰ ਨਹੀਂ ਪਸੰਦ ਆਇਆ, ਸਾਡੇ ਘਰ ਦੇ ਨੂੰ ਨਹੀਂ ਪਸੰਦ ਆਇਆ, ਠੀਕ ਹੈ। ਇਸ ਕਰਕੇ ਅਸੀਂ ਚੇਂਜਿੰਗ ਵਾਲਾ ਕੰਮ ਬੰਦ ਕੀਤਾ ਹੈ, ਠੀਕ ਹੈ ਜੀ। ਸੂਟ ਸਿਰਫ ਔਰ ਸਿਰਫ 250 ਰੁਪਏ ਦਾ, ਠੀਕ ਹੈ ਜੀ। ਇਹ ਰੇਟਾਂ 'ਚ ਸੂਟ ਕਿੱਥੋਂ ਚੇਂਜ ਕਰਕੇ ਦੇ ਦਾਂਗੇ, ਤੁਸੀਂ ਆਪ ਸੋਚੋ ਜੀ, ਠੀਕ ਹੈ। ਪੂਰਾ ਖੁੱਲਾ ਢੁੱਲਾ ਦੁਪੱਟਾ ਦੇਖੋ ਜੀ, ਦੁਪੱਟਾ ਦੇਖੋ, ਪੂਰਾ ਐਨ ਖੁੱਲਾ ਢੁੱਲਾ ਪਣੇ ਦਾ, ਐਨ ਪੂਰਾ ਪਣਾ ਹੈ, ਠੀਕ ਹੈ ਜੀ। ਆ ਦੇਖੋ, ਸਿਰਫ ਔਰ ਸਿਰਫ 250 ਰੁਪਏ, ਸ਼ਿਮਰ ਦਾ ਦੁਪੱਟਾ। ਦੁਪੱਟਾ ਮੇਰੀ ਗਾਰੰਟੀ ਹੈ, ਦੁਪੱਟਾ 500 ਰੁਪਏ ਦਾ ਮਿਲਦਾ ਇਹਦੇ ਨਾਲ ਦਾ, ਠੀਕ ਹੈ ਜੀ। ਦੁਪੱਟਾ ਹੀ 500 ਰੁਪਏ ਦਾ ਹੈ, ਠੀਕ ਹੈ। ਆਪਾਂ ਤੁਹਾਨੂੰ 250 ਰੁਪਏ ਦਾ ਸੂਟ ਦੇ ਰਹੇ ਹਾਂ, 5 ਮੀਟਰ ਦਾ ਕੱਪੜਾ, ਠੀਕ ਹੈ ਜੀ। 5 ਮੀਟਰ ਦਾ ਕੱਪੜਾ ਨਾ ਹੋਇਆ, ਸੂਟ ਉਰੇ ਸੱਟ ਜੀ, ਮੇਰੀ ਗਾਰੰਟੀ ਹੈ। ਜੇ 5 ਮੀਟਰ ਦਾ ਕੱਪੜਾ ਨਾ ਹੋਇਆ, ਸੂਟ ਉਰੇ ਸੱਟ ਜੀ, ਇਹ ਮੇਰੀ ਗਾਰੰਟੀ ਹੈ ਜੀ, ਠੀਕ ਹੈ ਜੀ। ਸੂਟ ਉਰੇ ਸੱਟ ਜੀ ਉਹ, ਠੀਕ ਹੈ। ਆ ਦੇਖੋ, ਪੂਰਾ ਖੁੱਲਾ ਢੁੱਲਾ ਦੁਪੱਟਾ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਜਿੰਨੇ ਕਹੋ ਓਨੇ ਮਿਲ ਜਾਣਗੇ, ਠੀਕ ਹੈ ਜੀ। ਵਾਧੂ ਡਿਜ਼ਾਈਨ ਕਲਰ ਨੇ, ਠੀਕ ਹੈ, ਵਾਧੂ ਜਿੰਨੇ ਕਹੋ ਓਨੇ ਮਿਲ ਜਾਣਗੇ, ਠੀਕ ਹੈ ਜੀ। ਸਿਰਫ ਔਰ ਸਿਰਫ 250 ਦੀ ਰੇਂਜ 'ਚ। ਦੇਖੋ, ਡਿਜ਼ਾਈਨ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ, ਬਹੁਤ ਜ਼ਿਆਦਾ। ਸਿਰਫ ਔਰ ਸਿਰਫ 250 ਰੁਪਏ। ਆਉਣਾ ਕਿੱਥੇ ਹੈ? Mandi ahmedgarh, dulkot chowk, chappar road ਤੇ, ਠੀਕ ਹੈ ਜੀ। ਆਉਣਾ ਕਿੱਥੇ ਹੈ? Mandi ahmedgarh, Mandi ahmedgarh ਆਉਣਾ ਹੈ, ਲੁਧਿਆਣਾ ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ ਦੇ ਵਿੱਚ, ਠੀਕ ਹੈ ਜੀ। ਲੁਧਿਆਣਾ ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ, ਠੀਕ ਹੈ ਜੀ। ਆਪਣਾ ਕਨੈਕਟ ਨੰਬਰ ਦਿੱਤਾ ਹੋਊਗਾ, ਤੁਸੀਂ ਦੇਖ ਕੇ ਆ ਜਿਓ, ਠੀਕ ਹੈ। ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ, ਠੀਕ ਹੈ ਜੀ। ਸਿਰਫ ਔਰ ਸਿਰਫ ਆਹ ਦੇਖੋ, ਸਿਰਫ ਔਰ ਸਿਰਫ 250 ਦਾ। ਇਹਦੇ ਨਾਲ ਸੇਮ ਦੁਪੱਟਾ ਹੀ ਹੋਊਗਾ ਜੀ ਔਰਗੰਜਾ ਦਾ, ਠੀਕ ਹੈ ਜੀ। ਸੇਮ ਦੁਪੱਟਾ ਔਰਗੰਜਾ ਦਾ, ਸਿਰਫ ਔਰ ਸਿਰਫ 250 ਰੁਪਏ ਦਾ, ਠੀਕ ਹੈ ਜੀ। ਸਿਰਫ ਔਰ ਸਿਰਫ 250 ਰੁਪਏ ਦਾ। ਦੇਖੋ ਜੀ, ਆਹ ਦੇਖੋ, ਡਿਜ਼ਾਈਨ ਕਲਰ ਪੂਰਾ ਟੌਪ ਦੇ ਨੇ ਸਿਰੇ ਦੇ। ਰੇਟ ਕਿੰਨਾ ਹੈ? ਸਿਰਫ ਔਰ ਸਿਰਫ 250 ਦਾ। ਆਉਣਾ ਕਿੱਥੇ ਹੈ? Mandi ahmedgarh, ਠੀਕ ਹੈ ਜੀ। ਇਹ ਆਪਾਂ ਨੇ ਆਪਣੀਆਂ ਭੈਣਾਂ ਲਈ ਕਰਵਾਚੌਥ ਲਈ ਸਪੈਸ਼ਲ ਧਮਾਕਾ ਸੇਲ ਲੈ ਕੇ ਆਏ ਆ, ਕਰਵਾਚੌਥ ਲਈ ਸਪੈਸ਼ਲ ਧਮਾਕਾ ਸੇਲ ਜੀ, ਠੀਕ ਹੈ ਜੀ। ਪਰ ਮੇਰੀ ਗੱਲ ਇੱਕ ਰਿਕੁਐਸਟ ਸੁਣ ਲਓ, ਇਹ ਸੂਟ 500 ਦਾ ਵੀ ਮੈਂ ਦੇ ਸਕਦਾ, 600 ਦਾ ਵੀ ਦੇ ਸਕਦਾ, ਉਹ ਮੇਰੀ ਮਰਜ਼ੀ ਹੈ, ਠੀਕ ਹੈ। ਪਰ 250 ਦਾ ਸੂਟ ਉਹਦੇ ਲਈ ਹੈ ਇਹ, ਜਿਹੜੀ ਮੇਰੀ ਭੈਣ ਵੀਡੀਓ ਨੂੰ ਸ਼ੇਅਰ ਕਰਕੇ ਆਊਗੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗੀ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗੀ। ਅਸੀਂ ਬਾਕਾਇਦਾ ਉਹਦਾ ਦੇਖਾਂਗੇ ਵੀ ਉਹਨੇ ਵੀਡੀਓ ਨੂੰ ਸ਼ੇਅਰ ਕੀਤਾ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਉਹਦੇ ਲਈ ਇਹ ਰੇਟ ਹੈ, ਮੈਂ ਪਹਿਲਾਂ ਦੱਸਦਾ, ਠੀਕ ਹੈ ਜੀ। ਸਿਰਫ ਔਰ ਸਿਰਫ 250 ਰੁਪਏ ਦਾ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਕੰਟਰਾਸਟ ਦੁਪੱਟੇ ਨੇ ਕਈਆਂ ਨਾਲ, ਸੇਮ ਦੁਪੱਟੇ ਨੇ। ਇਹਦੇ ਨਾਲ ਔਰਗੰਜਾ ਜੀ, ਠੀਕ ਹੈ ਜੀ, ਇਹਦੇ ਨਾਲ ਔਰਗੰਜਾ। ਆਹ ਦੇਖੋ, ਆਹ ਦੇਖੋ, ਸਿਰਫ ਔਰ ਸਿਰਫ 250 ਰੁਪਏ। ਰੇਟ ਦੀ ਚੈਲੰਜ ਨਾਲ ਗਾਰੰਟੀ, ਠੀਕ ਹੈ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋ ਉਨੇ, ਠੀਕ ਹੈ ਜੀ, ਜਿੰਨੇ ਕਹੋ ਉਨੇ ਕਲਰ ਡਿਜ਼ਾਈਨ ਮਿਲ ਜਾਣਗੇ। ਆ ਵਾਈਟ ਕਲਰ ਵੀ ਇਹਦੇ ਚ ਹੀ ਹੈ। ਵਾਈਟ ਕਲਰ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਹੈ, ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਬਹੁਤ ਜ਼ਿਆਦਾ ਚੱਲ ਰਿਹਾ ਵਾਈਟ, ਠੀਕ ਹੈ ਜੀ। ਸਿਰਫ ਔਰ ਸਿਰਫ 250 ਚ। ਦੁਪੱਟੇ ਉੱਤੇ ਲੈਸ ਲੱਗੀ ਹੋਊਗੀ, ਮੈਂ ਪਹਿਲਾਂ ਕਹਿ ਰਿਹਾ, ਦੁਪੱਟੇ ਉੱਤੇ ਲੈਸ ਲੱਗੀ ਹੋਊ। ਇੱਕ ਹੋਰ ਇਹਦੇ ਚ ਆਈ ਔਰਗੰਜਾ ਦੇ ਵਿੱਚ, ਇਹਦੇ ਚ ਔਰਗੰਜਾ ਚ ਇੱਕ ਹੋਰ ਆਈਟਮ ਹੈ ਜੀ। ਆਹ ਦੇਖੋ ਜੀ, ਪੂਰਾ ਹੈਵੀ ਵਰਕ, ਠੀਕ ਹੈ ਜੀ। ਆ ਦੇਖੋ, ਮਾਲ ਨਵਾਂ ਹੁਣੀ ਲੇਟੈਸਟ ਆਇਆ, ਦੇਖੋ ਜੀ, ਲੇਟੈਸਟ ਮਾਲ ਆਇਆ। ਦੁਪੱਟੇ ਉੱਤੇ ਵਰਕ ਹੈ, ਠੀਕ ਹੈ ਜੀ, ਦੁਪੱਟੇ ਉੱਤੇ ਵਰਕ ਹੈ, ਦੁਪੱਟੇ ਉੱਤੇ ਕੱਟ ਵਰਕ ਹੈ। ਰੇਟ ਦੀ ਚੈਲੰਜ ਨਾਲ ਪੂਰੀ ਫੁੱਲ ਗਾਰੰਟੀ। ਰੇਟ ਕੀ ਲੈ ਕੇ ਆਏ ਆਪਾਂ? ਸਿਰਫ ਔਰ ਸਿਰਫ 299 ਰੁਪਏ ਦਾ, ਠੀਕ ਹੈ ਜੀ। ਜਿਹੜਾ ਮੇਰੀ ਗੱਲ ਧਿਆਨ ਨਾਲ ਸੁਣ ਲਓ, ਪਹਿਲਾਂ 250 ਦੀ ਰੇਂਜ ਸੀ, ਹੁਣ ਜਿਹੜੀ ਮੈਂ ਰੇਂਜ ਦਿਖਾਉਣ ਜਾ ਰਿਹਾ 299 ਰੁਪਏ ਦੀ, ਠੀਕ ਹੈ ਜੀ। ਉਹ ਕਿਉਂ? ਕਿਉਂਕਿ ਇਹਦੇ ਦੁਪੱਟੇ ਉੱਤੇ ਵਰਕ ਹੈ ਜੀ। ਆਹ ਦੇਖੋ, ਪੂਰਾ ਹੈਵੀ ਦੁਪੱਟਾ ਹੋਊਗਾ, ਪੂਰਾ ਹੈਵੀ ਵਰਕ ਵਾਲਾ। ਆਹ ਦੇਖੋ ਜੀ, ਸਿਰਫ ਔਰ ਸਿਰਫ 299 ਰੁਪਏ, ਠੀਕ ਹੈ ਜੀ। ਸਿਰਫ ਔਰ ਸਿਰਫ 299 ਰੁਪਏ ਰੇਟ ਹੈ। ਰੇਟ ਦਾ ਚੈਲੰਜ ਨਾਲ ਗਾਰੰਟੀ, ਠੀਕ ਹੈ। ਪੂਰੇ Mandi ahmedgarh ਛੱਡੋ, ਪੂਰੇ ਪੰਜਾਬ ਦੇ ਵਿੱਚ ਕੀ, ਅੰਮ੍ਰਿਤਸਰ, ਲੁਧਿਆਣਾ, ਦਿੱਲੀ, ਸੂਰਤ ਦੇ ਵਿੱਚ ਟਰਾਈ ਕਰਕੇ ਆਓ। ਇੰਨਾ ਵਰਕ, ਠੀਕ ਹੈ ਜੀ, ਦੁਪੱਟੇ ਉੱਤੇ ਵਰਕ, 5 ਮੀਟਰ ਦਾ ਪੂਰਾ ਸੂਟ ਹੈ। ਜੇ 5 ਮੀਟਰ ਦਾ 1 ਇੰਚ ਵੀ ਘੱਟ ਹੋਇਆ, ਚੱਕ ਲਈਓ, ਠੀਕ ਹੈ ਜੀ। ਤੇ ਦੂਜੀ ਗੱਲ, 2.5 ਮੀਟਰ ਦਾ ਦੁਪੱਟਾ, ਠੀਕ ਹੈ ਜੀ, 2.5 ਮੀਟਰ ਦਾ ਜਾਂ 2.25, 30 ਦਾ ਦੁਪੱਟਾ ਹੁੰਦਾ, ਕਿਉਂਕਿ ਕੱਟ ਵਰਕ ਕਰਕੇ ਨਾ ਹੁੰਦਾ 2.5 ਦਾ ਹੀ ਹੈ। ਜਦ ਇਹਦੇ ਉੱਤੇ ਕੱਟ ਵਰਕ ਲੱਗ ਜਾਂਦਾ ਨਾ, ਫਿਰ ਦੁਪੱਟਾ ਛੋਟਾ ਹੋ ਜਾਂਦਾ, 2.30 ਦਾ ਹੋ ਜਾਂਦਾ, 2.30, 30, 35 ਦਾ, ਠੀਕ ਹੈ ਜੀ। ਤੇ ਦੂਜੀ ਗੱਲ, ਰੇਟ ਦੀ ਆਪਾਂ ਚੈਲੰਜ ਨਾਲ ਗਾਰੰਟੀ ਦਵਾਂਗੇ ਤੁਹਾਨੂੰ, ਲਿਖ ਕੇ ਲੈ ਜਿਓ, ਠੀਕ ਹੈ। ਪੂਰਾ ਹੈਵੀ ਵਰਕ। ਜੇ ਕਿਸੇ ਨੇ ਇਹਦੇ ਨਾਲ ਦਾ ਸੂਟ, ਮੇਰੀ ਗੱਲ ਸੁਣ ਲਓ, 5 ਮੀਟਰ ਔਰਗੰਜਾ, ਔਰਗੰਜਾ ਦੁਪੱਟਾ, ਜਿਹੜੇ ਪਹਿਲਾਂ ਦੇ ਸ਼ਿਮਰ ਦੇ ਦੁਪੱਟੇ ਸੀ, ਠੀਕ ਹੈ ਜੀ, ਤੇ ਵਰਕ, 50,000 ਰੁਪਏ ਇਨਾਮ। ਜੇ ਕਿਸੇ ਨੇ ਆਨਲਾਈਨ ਆਫਲਾਈਨ ਕਿਸੇ ਨੇ ਵੀ ਇਹ ਰੇਟ ਪਾਇਆ ਹੋਇਆ, ਮੇਰਾ ਚੈਲੰਜ ਹੈ, ਖੁੱਲਾ ਚੈਲੰਜ ਹੈ, ਸਿਰਫ ਔਰ ਸਿਰਫ 299 ਦੇ ਵਿੱਚ, ਠੀਕ ਹੈ ਜੀ। ਮੇਰਾ ਖੁੱਲਾ ਚੈਲੰਜ ਹੈ, ਮੈਂ ਫੇਰ ਕਹਿ ਰਿਹਾ ਜੀ, ਖੁੱਲਾ ਚੈਲੰਜ ਅਨਮ ਕਲੋਥ ਵਾਲਿਆਂ ਦਾ, ਠੀਕ ਹੈ ਜੀ, ਅਨਮ ਕਲੋਥ ਵਾਲਿਆਂ ਦਾ ਖੁੱਲਾ ਚੈਲੰਜ, ਠੀਕ ਹੈ ਜੀ, ਸਿਰਫ ਔਰ ਸਿਰਫ 299 ਦੇ ਵਿੱਚ। ਆਹ ਦੇਖੋ ਜੀ, ਹੈਵੀ ਵਰਕ ਆ, ਦੇਖੋ ਜੀ, ਪੂਰਾ ਦਿਖਾਓ, ਮੈਂ ਕਿਹਾ ਜੀ ਪੂਰਾ ਚਾਰ ਚੰਦ ਲਾ ਜਾਣਗੇ ਅੱਜ। ਆਹ ਦੇਖੋ, ਸਿਰਫ ਔਰ ਸਿਰਫ 299 ਰੁਪਏ, ਰੇਟ ਦੀ ਪੂਰੀ ਫੁੱਲ ਗਾਰੰਟੀ, ਲਿਖਵਾ ਕੇ ਲੈ ਜਾਓ ਜੀ ਕਾਪੀ ਉੱਤੇ, ਕਾਪੀ ਉੱਤੇ ਲਿਖਵਾ ਕੇ ਲੈ ਜਾਓ, ਲਿਖਵਾ ਕੇ, ਠੀਕ ਹੈ ਜੀ, ਲਿਖਵਾ ਕੇ ਲੈ ਜਾਓ। 299 ਦਾ ਕੋਈ ਦੇ ਦਾਵੇ, ਠੀਕ ਹੈ ਜੀ। ਆਹ ਦੇਖੋ ਪੂਰਾ ਹੈਵੀ ਵਰਕ, ਆਹ ਦੇਖੋ ਕਿੰਨਾ ਹੈਵੀ ਵਰਕ ਹੈ, ਸਿਰਫ ਔਰ ਸਿਰਫ 299 ਦਾ ਜੀ, ਠੀਕ ਹੈ ਜੀ। ਆਹ ਵੀ ਦੇਖੋ ਦੁਪੱਟੇ ਉੱਤੇ ਵਰਕ, ਠੀਕ ਹੈ ਜੀ, ਪੂਰਾ ਹੈਵੀ ਦੁਪੱਟਾ ਆਊਗਾ। ਦੇਖੋ ਜਿਹੜਾ ਤੁਸੀਂ ਆਮ ਦੁਕਾਨਦਾਰਾਂ ਵਾਲੇ ਦੇਖੋਗੇ ਐ ਚੜਾ ਕੇ ਐ ਜਿਹਾ ਕੀਤੇ ਹੁੰਦੇ ਨੇ, ਕੱਪੜਾ ਵਿੱਚੋਂ 3, 3.5, 4 ਮੀਟਰ ਹੀ ਨਿਕਲਦਾ ਹੈ। ਆਪਾਂ ਪੂਰਾ ਸੂਟ ਮਿਣ ਕੇ ਦੇ ਸਕਦੇ ਹਾਂ ਤੁਹਾਨੂੰ, ਇੰਨੀ ਗਾਰੰਟੀ ਹੈ ਜੀ, ਠੀਕ ਹੈ। ਪੂਰਾ ਖੋਲ ਕੇ ਸੂਟ ਦਿਖਾਉਣਾ, ਦੇਖੋ ਪੂਰਾ ਖੋਲ ਕੇ ਸੂਟ ਦਿਖਾਉਣਾ ਮੈਂ ਤੁਹਾਨੂੰ, ਐ ਨਹੀਂਗਾ, ਦੇਖੋ ਤੁਹਾਨੂੰ ਲਾਈਵ ਮਿਣ ਕੇ ਦਿਖਾਉਣਾ। ਆ ਦੇਖੋ, 1, 2, 3, 4, 5, ਠੀਕ ਹੈ ਜੀ। 5 ਮੀਟਰ ਦਾ 1 ਇੰਚ ਵੀ ਘੱਟ ਨਹੀਂ ਹੋਣਾ, ਮੇਰੀ ਗਾਰੰਟੀ ਹੈ ਚੈਲੰਜ ਨਾਲ ਜੀ, ਠੀਕ ਹੈ ਜੀ। ਸਿਰਫ ਔਰ ਸਿਰਫ ਔਰਗੰਜਾ ਕੱਪੜਾ ਹੈ, ਮੇਰੀ ਗੱਲ ਸੁਣ ਲਓ ਧਿਆਨ ਨਾਲ, ਔਰਗੰਜਾ ਕੱਪੜਾ ਹੈ। ਕਈ ਕਸਟਮਰ ਕਹਿੰਦੇ ਨੇ ਵੀ ਵੀਰੇ ਇਹਦੇ ਥੱਲੇ ਲਾਈਨਿੰਗ ਲੱਗੂਗੀ। ਮੈਨੂੰ ਮੇਰੀ ਭੈਣਾਂ ਤੋਂ ਇੱਕ ਗੱਲ ਪੁੱਛਣਾ ਚਾਹਣਾ, ਜਦ ਤੁਸੀਂ 300 ਸੂਟ ਲੈਂਦੇ ਹੋ, ਜਦ ਤਾਂ ਤੁਸੀਂ ਜ਼ਰੂਰ ਸੋਚਦੇ ਹੋ ਵੀ ਸੂਟ ਦੇ ਥੱਲੇ ਲਾਈਨਿੰਗ ਲੱਗੂਗੀ। ਜਦ ਤੁਸੀਂ ਮਾਰਕੀਟ ਚੋਂ 5000 ਦਾ ਸੂਟ ਲੈਂਦੇ ਹੋ, 10,000 ਦਾ ਸੂਟ ਲੈਂਦੇ ਹੋ, 4000 ਦਾ ਸੂਟ ਲੈਂਦੇ ਹੋ, ਜਦ ਤੁਸੀਂ ਉਹਦੀ ਟਾਫਟਾ ਵੀ ਲਗਾਉਂਦੇ ਹੋ, ਫਿਰ ਉਹਦੀ ਡਾਈ ਵੀ ਕਰਾਉਂਦੇ ਹੋ, ਫਿਰ ਉਹਦੀ ਸਿਲਾਈ ਵੀ ਵੱਧ ਦਿੰਦੇ ਹੋ, ਠੀਕ ਹੈ ਜੀ, ਫਿਰ ਉਹਨੂੰ ਡਰਾਈ ਕਲੀਨ ਵੀ ਕਰਾਉਂਦੇ ਹੋ, ਠੀਕ ਹੈ ਜੀ, ਉਹ ਤੁਹਾਨੂੰ ਕਿੰਨਾ ਮਹਿੰਗਾ ਪੈਂਦਾ ਹੈ। ਇਹਦੇ ਥੱਲੇ ਤਾਂ ਸਿਰਫ ਲਾਈਨਿੰਗ ਲੱਗਣੀ ਹੈ। ਜਾਂ ਕਸਟਮਰ ਨੇ 300 ਦਾ ਸੂਟ ਲੈਣਾ ਹੁੰਦਾ, ਜਦ ਤਾਂ ਬਹੁਤ ਸੋਚਦਾ ਹੈ। ਜਦ 3000 ਦਾ ਸੂਟ ਲੈਂਦਾ, ਕਸਟਮਰ ਕਦੇ ਨਹੀਂ ਸੋਚਦਾ ਹੈਗਾ ਵੀ ਇਹ ਥੱਲੇ ਲਾਈਨਿੰਗ ਲੱਗੂਗੀ ਕਿ ਨਹੀਂ। ਇਸ ਕਰਕੇ ਇਹ ਚੀਜ਼ਾਂ ਨੂੰ ਛੱਡ ਕੇ ਨਾ ਕਢਾਈ ਵਾਲੇ ਦੇ ਸਾਰੇ ਸੂਟਾਂ ਤੇ ਲਾਈਨਿੰਗ ਲਾ ਦਈਏ। ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰਦਾ, ਕਢਾਈ ਵਾਲਾ ਕੋਈ ਵੀ ਸੂਟ ਹੋਊ, ਲਾਈਨਿੰਗ ਲੱਗੂਗੀ ਹੀ ਲੱਗੂਗੀ, ਇਹ ਤੈਅ ਹੈ, ਠੀਕ ਹੈ ਜੀ। ਔਰ ਮੇਰੀ ਇੰਨੀ ਗਾਰੰਟੀ ਹੈ, ਪਾਇਆ ਹੋਇਆ ਵੀ ਨਾ ਜਚਿਆ, ਮੇਰੀ ਇਹ ਵੀ ਗਾਰੰਟੀ ਲਿਖ ਕੇ ਲੈ ਲਓ, ਪਾਇਆ ਹੋਇਆ ਵੀ ਨਾ ਜਚਿਆ ਨਾ, ਮੇਰੀ ਦੁਕਾਨ ਤੇ ਸੂਟ ਸੱਟ ਜੀ, ਇਹ ਵੀ ਮੇਰਾ ਖੁੱਲ੍ਹਾ ਚੈਲੰਜ ਹੈ ਜੀ, ਠੀਕ ਹੈ ਜੀ। ਪਾਇਆ ਹੋਇਆ ਇੰਨਾ ਸੋਹਣਾ ਲੱਗਦਾ ਨਾ ਇਹ ਸੂਟ, ਤੁਹਾਨੂੰ ਦੱਸਦਾ ਕੀ ਦੱਸਾਂ ਜੀ। ਆਹ ਦੇਖੋ, ਸਿਰਫ ਔਰ ਸਿਰਫ 299 ਦੇ ਵਿੱਚ। ਡਿਜ਼ਾਈਨ ਕਲਰ ਮੈਂ ਕਿਹਾ ਪੂਰਾ ਇੱਕ ਤੋਂ ਇੱਕ ਆਲਾ ਹੈ ਜੀ, ਠੀਕ ਹੈ ਜੀ। ਡਿਜ਼ਾਈਨ ਕਲਰ ਬਹੁਤ ਜ਼ਬਰਦਸਤ ਨੇ, ਸਿਰਫ ਔਰ ਸਿਰਫ 299 ਦੀ ਰੇਂਜ 'ਚ ਲੈ ਕੇ ਆਏ ਆਪਾਂ ਤੁਹਾਡੇ ਲਈ, ਠੀਕ ਹੈ ਜੀ, ਬਹੁਤ ਜ਼ਬਰਦਸਤ, ਠੀਕ ਹੈ। ਇੱਕ ਚੀਜ਼ ਹੋਰ ਦਿਖਾ ਰਿਹਾ ਤੁਹਾਨੂੰ ਇਹਦੇ ਵਿੱਚ ਮੈਂ, ਹੈਂਡ ਵਰਕ ਵਾਲਾ ਪੀਸ ਹੈ ਔਰਗੰਜਾ 'ਚ ਹੀ, ਠੀਕ ਹੈ ਜੀ। ਹੈਂਡ ਵਰਕ ਦਾ ਪੀਸ, ਹੈਂਡ ਵਰਕ ਦਾ ਪੀਸ ਆ ਦੇਖੋ, ਪੂਰਾ ਹੈਵੀ ਹੈਂਡ ਵਰਕ ਹੈ, ਦੁਪੱਟੇ ਉੱਤੇ ਵਰਕ ਹੈ, ਆ ਦੁਪੱਟੇ ਉੱਤੇ ਵਰਕ ਹੈ, ਠੀਕ ਹੈ ਜੀ। ਸਿਰਫ ਔਰ ਸਿਰਫ 499 ਰੁਪਏ, ਠੀਕ ਹੈ ਜੀ, 499 ਰੁਪਏ। ਮਾਲ ਮੇਰੇ ਬਹੁਤ ਆਇਆ ਪਿਆ ਜੀ, ਬਹੁਤ ਜ਼ਿਆਦਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜੂ, ਇਸ ਕਰਕੇ ਮੈਂ ਤੁਹਾਨੂੰ ਜ਼ਿਆਦਾ ਮਾਲ ਨਹੀਂ ਦਿਖਾ ਸਕਦਾ, ਠੀਕ ਹੈ। ਹੁਣ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣਾ। ਆ ਦੇਖੋ, ਆਪਾਂ ਅੱਜ ਹੁਣ ਤੁਹਾਡੇ ਲਈ ਕ੍ਰਸ਼ ਸ਼ਿਮਰ ਤੇ ਨਾ ਹੈਂਡ ਵਰਕ ਵਾਲਾ ਸੂਟ ਲੈ ਕੇ ਆਏ ਜੀ। ਕ੍ਰਸ਼ ਸ਼ਿਮਰ ਤੇ ਬੁਟੀਕ ਵਾਲਾ ਪੀਸ ਹੈ ਜੀ ਇਹ। ਇਹ ਵੀਡੀਓ ਇੰਸਟਾ ਤੇ ਬਹੁਤ ਫੇਮਸ ਡਿਜ਼ਾਈਨ ਹੈ ਜੀ, ਇੰਸਟਾ ਤੇ ਬਹੁਤ ਫੇਮਸ ਡਿਜ਼ਾਈਨ ਹੈ। ਸਲਵਾਰ ਦੇ ਉੱਤੇ ਵਰਕ ਹੋਊਗਾ, ਠੀਕ ਹੈ ਜੀ, ਪੂਰਾ ਹੈਵੀ ਹੈਂਡ ਵਰਕ ਹੈ, ਬੁਟੀਕ ਪੀਸ ਹੈ ਜੀ, ਠੀਕ ਹੈ ਜੀ, ਬੁਟੀਕ ਪੀਸ ਹੈ ਇਹ, ਠੀਕ ਹੈ ਜੀ, ਹੈਵੀ ਹੈਂਡ ਵਰਕ, ਠੀਕ ਹੈ। ਆ ਦੇਖੋ ਦੁਪੱਟੇ ਉੱਤੇ ਵੀ ਵਰਕ, ਦੇਖੋ ਦੁਪੱਟੇ ਉੱਤੇ ਵੀ ਵਰਕ ਹੈ ਪੂਰਾ ਹੈਵੀ, ਠੀਕ ਹੈ ਜੀ, ਦੁਪੱਟੇ ਉੱਤੇ ਪੂਰਾ ਹੈਵੀ ਵਰਕ। ਰੇਟ ਦੀ ਚੈਲੰਜ ਨਾਲ ਗਾਰੰਟੀ। ਜਿਹੜਾ ਰੇਟ ਹੈ ਰਿਟੇਲ ਪ੍ਰਾਈਸ ਹੈ ਇਹਦਾ, ਸਿਰਫ ਸਿਰਫ ਆਪਾਂ ਰਿਟੇਲ ਪ੍ਰਾਈਸ ਹੀ ਦੱਸਾਂਗੇ, ਕਿਉਂਕਿ ਜਿਹੜਾ ਹੋਲਸੇਲ 'ਚ ਲੈ ਕੇ ਜਾਣਗੇ ਉਹਨਾਂ ਲਈ ਅਲੱਗਾ ਰੇਟ ਹੈ। ਇਹਦਾ ਰਿਟੇਲ ਪ੍ਰਾਈਸ 999 ਰੁਪਏ ਹੈ, ਠੀਕ ਹੈ ਜੀ। ਇਹਦਾ ਰਿਟੇਲ ਪ੍ਰਾਈਸ 999 ਰੁਪਏ ਹੈ। ਧਿਆਨ ਨਾਲ ਗੱਲ ਸੁਣ ਲਿਓ, ਜਿਹਨੇ ਲੈਣਾ ਹੋਲਸੇਲ 'ਚ ਉਹ ਕਰ ਲਿਓ ਅਨਮ ਕਲੋਥ ਵਾਲਿਆਂ ਨੂੰ ਫੋਨ, ਆਪਾਂ ਉਹਨੂੰ ਡਿਸਕਾਊਂਟ ਕਰਕੇ ਦਵਾਂਗੇ, ਠੀਕ ਹੈ ਜੀ। ਆਹ ਦੇਖੋ ਇਹ 'ਚ ਕਲਰ ਜੀ, ਠੀਕ ਹੈ ਜੀ। ਆਹ ਦੇਖੋ, ਆਹ ਵੀ ਇਹਦੇ 'ਚ ਕਲਰ ਹੈ ਜੀ, ਠੀਕ ਹੈ ਜੀ। ਆਹ ਵੀ ਇਹਦੇ 'ਚ ਕਲਰ ਹੈ, ਠੀਕ ਹੈ। ਡਿਜ਼ਾਈਨ ਕਲਰ ਇਹਦੇ 'ਚ ਮੈਂ ਕਿਹਾ ਜਿੰਨੇ ਕਹੋ ਓਨੇ ਮਿਲ ਜਾਣਗੇ, ਠੀਕ ਹੈ, ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ, ਠੀਕ ਹੈ ਜੀ। ਤੇ ਮਿਲੂਗਾ, ਫੇਰ ਮੈਂ ਉਹੀ ਗੱਲ ਕਰ ਰਿਹਾ, ਮਿਲੂਗਾ ਉਹਨੂੰ ਹੀ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਠੀਕ ਹੈ ਜੀ। ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਰੇਟ ਸਾਡਾ ਜ਼ਿਆਦਾ ਲੱਗ ਸਕਦਾ ਹੈ, ਠੀਕ ਹੈ। ਆਹ ਦੇਖੋ ਜੀ, ਹੈਵੀ ਹੈਂਡ ਵਰਕ, ਆ ਦੇਖੋ ਕਿੰਨਾ ਹੈਵੀ ਟੋਟਲੀ ਹੈਂਡ ਵਰਕ ਹੈ ਜੀ ਇਹ, ਟੋਟਲੀ ਹੈਂਡ ਵਰਕ ਕਹਿ ਸਕਦੇ ਇਹਨੂੰ ਆਪਾਂ, ਟੋਟਲੀ ਹੈਂਡ ਵਰਕ ਹੈ ਜੀ, ਠੀਕ ਹੈ ਜੀ। ਸਲਵਾਰ ਤੇ ਵਰਕ ਹੋਊਗਾ, ਠੀਕ ਹੈ ਜੀ। ਦੁਪੱਟੇ ਉੱਤੇ ਵੀ ਹੈਵੀ ਵਰਕ ਹੋਊਗਾ, ਠੀਕ ਹੈ ਜੀ। ਦੁਪੱਟੇ ਉੱਤੇ ਵੀ ਹੈਵੀ ਵਰਕ ਹੈ। ਆ ਦੇਖੋ ਦੁਪੱਟਾ ਦੇਖੋ, ਠੀਕ ਹੈ ਜੀ, ਦੁਪੱਟਾ ਦੇਖੋ ਕਿੰਨਾ ਜ਼ਬਰਦਸਤ ਕੰਮ ਹੋਇਆ ਹੈ। ਸਿਰਫ ਔਰ ਸਿਰਫ ਚੈਲੰਜ ਨਾਲ ਰੇਟ, ਕਰਵਾ ਚੌਥ ਲਈ ਆਪਾਂ ਸਪੈਸ਼ਲ ਧਮਾਕਾ ਸੇਲ ਲੈ ਕੇ ਆਏ ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ, ਠੀਕ ਹੈ ਜੀ। 999 ਰੁਪਏ ਦੇ ਵਿੱਚ ਲੈ ਕੇ ਆਏ। ਤੁਸੀਂ ਆ ਦੇਖੋ ਜੀ, ਇੱਧਰ ਧਿਆਨ ਦਿਵੋ ਬਾਈ ਜੀ, ਆ ਦੇਖੋ, ਆ ਦਿਖਾਓ ਜੀ, ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ। ਆਹ ਦੇਖੋ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ।
ਦੇਖੋ, ਸਿਰਫ ਔਰ ਸਿਰਫ 999 ਰੁਪਏ ਚ। ਇਹ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਜਿਹਨੇ ਹੋਲਸੇਲ ਦੇ ਚ ਮੰਗਾਉਣੇ ਨੇ, ਉਹ ਦੁਕਾਨ ਤੇ ਆ ਜਿਓ, ਠੀਕ ਹੈ ਜੀ, ਸਭ ਤੋਂ ਬੈਸਟ ਹੈ। ਜੇ ਕਿਸੇ ਨੇ ਇਹ ਵਾਲੇ ਸੂਟ ਆਨਲਾਈਨ ਮੰਗਾਉਣੇ ਨੇ, ਆਪਾਂ ਕੋਰੀਅਰ ਵੀ ਕਰ ਦਾਂਗੇ, ਠੀਕ ਹੈ ਜੀ। ਇੱਕ ਸੂਟ ਵੀ ਕੋਰੀਅਰ ਕਰ ਦਾਂਗੇ। ਇੱਕ ਸੂਟ ਦੇ ਮਗਰ 80 ਰੁਪਏ ਚਾਰਜਿਸ ਲੱਗਣਗੇ, ਠੀਕ ਹੈ ਜੀ, ਕੋਰੀਅਰ ਦੇ, ਕਿਉਂਕਿ ਜਿਹੜਾ ਕੋਰੀਅਰ ਚਾਰਜਿਸ ਦਾ ਖਰਚਾ ਆਊਗਾ, ਉਹ ਅਸੀਂ ਆਪਦੇ ਪੱਲੋਂ ਨਹੀਂ ਦਿੰਦੇ, ਤੁਹਾਨੂੰ ਆਪਦੇ ਹੀ ਦੇਣਾ ਪਊਗਾ, ਠੀਕ ਹੈ ਜੀ। ਸਿਰਫ ਔਰ ਸਿਰਫ 999 ਰੁਪਏ, ਰੇਟ ਦੀ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਰੇਟ ਦੀ ਚੈਲੰਜ ਨਾਲ ਗਾਰੰਟੀ, ਲਿਖਵਾ ਕੇ ਲੈ ਜਿਓ ਕਾਪੀ ਪੈਨਸਲ ਤੇ, ਠੀਕ ਹੈ ਜੀ। ਤੁਹਾਨੂੰ ਇੰਨੀ ਮੇਰੀ ਗਾਰੰਟੀ ਹੈ, ਕਾਪੀ ਪੈਨਸਲ ਤੇ ਲਿਖਵਾ ਕੇ ਲੈ ਜਿਓ। ਹੈਵੀ ਡਿਜ਼ਾਈਨ ਨੇ, ਟੋਟਲ ਹੈਂਡ ਵਰਕ ਵਾਲੇ, ਠੀਕ ਹੈ ਜੀ। ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ, ਔਰ ਪਿਓਰ ਵਿਸਕੋਸ ਦੀਆਂ ਆਈਟਮਾਂ ਨੇ ਇਹ, ਠੀਕ ਹੈ ਜੀ। ਆਹ ਦੇਖੋ ਇੱਕ ਪੂਰਾ ਹੈਵੀ ਹੈ ਹੈਂਡ ਵਰਕ, ਪਿਓਰ ਵਿਸਕੋਸ ਔਰਗੰਜਾ। ਜੇ ਔਰਗੰਜਾ ਪਿਓਰ ਵਿਸਕੋਸ ਨਾ ਹੋਈ, 50,000 ਰੁਪਏ ਇਨਾਮ ਦਵਾਂਗੇ, ਠੀਕ ਹੈ ਜੀ। ਆਹ ਦੇਖੋ ਜੀ, ਪੂਰਾ ਹੈਵੀ ਹੈਂਡ ਵਰਕ, ਠੀਕ ਹੈ ਜੀ। ਹੈਂਡ ਵਰਕ ਪੂਰਾ ਹੈਵੀ, ਸਲਵਾਰ ਤੇ ਵਰਕ, ਠੀਕ ਹੈ ਜੀ। ਸਲਵਾਰ ਤੇ ਵਰਕ ਹੈ ਪੂਰਾ ਹੈਵੀ, ਠੀਕ ਹੈ ਜੀ। ਦੁਪੱਟੇ ਉੱਤੇ ਵੀ ਵਰਕ ਹੈ, ਆ ਦੇਖੋ, ਦੁਪੱਟੇ ਉੱਤੇ ਵੀ ਵਰਕ ਹੈ। ਆ ਦੇਖੋ, ਪੂਰਾ ਹੈਵੀ ਦੁਪੱਟੇ ਉੱਤੇ ਵਰਕ ਹੈ ਜੀ। ਆ ਦੇਖੋ, ਪੂਰਾ ਹੈਵੀ, ਸਿਰਫ ਔਰ ਸਿਰਫ ਡਿਜ਼ਾਈਨ, ਪੂਰਾ ਹੈਵੀ ਡਿਜ਼ਾਈਨ ਹੈ, ਪੂਰਾ ਹੈਵੀ ਹੈਂਡ ਵਰਕ ਦਾ ਕੰਮ ਹੈ। ਕੰਟਰਾਸਟ ਸਲਵਾਰ ਹੈ, ਪਿਓਰ ਵਿਸਕੋਸ ਔਰਗੰਜਾ ਹੈ, ਸਲਵਾਰ ਤੇ ਵਰਕ ਹੈ, ਦੁਪੱਟੇ ਉੱਤੇ ਵੀ ਵਰਕ ਹੈ। ਰੇਟ ਦੀ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ 999 ਰੁਪਏ। ਕਲਰ ਡਿਜ਼ਾਈਨ ਜਿੰਨੇ ਕਹੋ ਉਨੇ ਮਿਲ ਜਾਣਗੇ, ਠੀਕ ਹੈ ਜੀ। ਜਿੰਨੇ ਕਹੋਗੇ ਉਨੇ ਕਲਰ ਡਿਜ਼ਾਈਨ ਮਿਲ ਜਾਣਗੇ, ਸਿਰਫ ਔਰ ਸਿਰਫ 999 ਚ। ਡਿਜ਼ਾਈਨ ਕਲਰ ਜਿੰਨੇ ਕਹੋ ਉਨੇ ਆਏ ਪਏ ਨੇ ਆਪਣੇ ਲਵੇ, ਠੀਕ ਹੈ ਜੀ। ਆਉਣਾ ਕਿੱਥੇ ਹੈ, ਫਿਰ ਤੁਹਾਨੂੰ ਦੱਸ ਰਿਹਾ, Mandi ahmedgarh, dulkot chowk, chappar road ਤੇ ਜੀ, ਠੀਕ ਹੈ। ਬੁਟੀਕ ਵਾਲੇ ਪੀਸ ਦਿਖਾਊਂਗਾ, ਤੁਹਾਡੇ ਨਾਲ ਇੰਨਾ ਵਾਦਾ ਰਿਹਾ ਜੀ, ਬੁਟੀਕ ਵਾਲੇ ਪੀਸ ਦਿਖਾਊਂਗਾ ਸਾਰੇ, ਠੀਕ ਹੈ। ਆਹ ਦੇਖੋ ਜੀ, ਪੂਰਾ ਗਲਾਸ ਔਰਗੰਜਾ, ਠੀਕ ਹੈ ਜੀ, ਜਿਹੜੇ ਬੇਸ ਅੱਜ ਕੱਲ ਬਹੁਤ ਜ਼ਿਆਦਾ ਚੱਲ ਰਹੇ ਨੇ, ਇਹਨੂੰ ਸ਼ਿਮਰ ਔਰਗੰਜਾ ਵੀ ਕਹਿ ਸਕਦੇ ਹੋ। ਆਹ ਦੇਖੋ, ਪਿਓਰ ਸਿਲਕ ਦਾ ਦੁਪੱਟਾ, ਆ ਦੇਖੋ, ਪੂਰਾ ਹੈਵੀ ਪੱਟੀ ਵਾਲਾ ਦੁਪੱਟਾ ਹੈ। ਰੇਟ ਦੀ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ 999 ਰੁਪਏ, ਠੀਕ ਹੈ ਜੀ। ਰੇਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਸਿਰਫ ਔਰ ਸਿਰਫ 999 ਰੁਪਏ ਦਾ ਰੇਟ ਹੋਊਗਾ। ਗਾਰੰਟੀ ਨਾਲ ਲਿਖਵਾ ਕੇ ਲੈ ਜਿਓ ਕਾਪੀ ਉੱਤੇ, ਜੇ ਤੁਹਾਨੂੰ ਕੋਈ ਦੇ ਦੇਵੇ, ਠੀਕ ਹੈ ਜੀ। ਹੈਵੀ ਹੈਂਡ ਵਰਕ ਵਾਲੇ ਹੈਗੇ ਨੇ। ਜਿਹਨੂੰ ਕੋਈ ਵੀ ਸੂਟ ਪਸੰਦ ਹੋਊਗਾ, ਸਾਡੀ ਇੱਕ ਰਿਕੁਐਸਟ ਹੈ ਜੀ, ਬੇਨਤੀ, ਜਿਹਨੂੰ ਕੋਈ ਵੀ ਸੂਟ ਪਸੰਦ ਹੋਊਗਾ ਨਾ, ਪਲੀਜ਼ ਉਹ ਸੂਟ ਦਾ ਸਕਰੀਨਸ਼ਾਟ ਮਾਰ ਦਿਓ, ਠੀਕ ਹੈ ਜੀ। ਇੱਕ ਇੱਕ ਸੂਟ ਦਿਖਾਉਣੇ ਆ ਸਾਰੇ, ਉਹਦੇ ਚ ਰੰਗ ਦਿਖਾਉਣੇ ਆ, ਠੀਕ ਹੈ ਜੀ। ਪਲੀਜ਼ ਸਕਰੀਨਸ਼ਾਟ ਮਾਰ ਲਿਓ। ਸਿਰਫ ਔਰ ਸਿਰਫ 999 ਚ ਮੇਰੇ ਲਵੇ ਹਜੇ ਵੀ ਹੋਰ ਬਹੁਤ ਡਿਜ਼ਾਈਨ ਆਏ ਨੇ ਨਿਊ ਲੇਟੈਸਟ। ਕੱਲ੍ਹ ਨੂੰ ਸੰਡੇ ਹੈ, ਸੰਡੇ ਤੇ ਪਧਾਰੋ, ਇੱਥੇ ਦੁਕਾਨ ਤੇ ਆਓ, ਤੁਹਾਨੂੰ ਬਹੁਤ ਜ਼ਿਆਦਾ ਵੈਰਾਈਟੀਆਂ ਦਿਖਾਊਂਗਾ। ਪਲੇਨ ਦੀ ਕੱਟ ਪੀਸ ਵੀ ਬਹੁਤ ਆਈ ਪਈ ਹੈ, ਬਹੁਤ ਜ਼ਿਆਦਾ ਕੱਟ ਪੀਸ ਆ ਗਈ ਆਪਣੇ 3 ਮੀਟਰ ਦੀ, 4 ਮੀਟਰ ਦੀ, 5 ਮੀਟਰ ਦੀ, 2 ਮੀਟਰ ਦੀ। ਪਰ ਇੱਕ ਵਾਰ ਦੁਕਾਨ ਤੇ ਆਓ, ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਦਿਖਾਵਾਂਗੇ।
ਸੀਜ਼ਨ ਸ਼ੁਰੂ ਹੋ ਗਿਆ, ਜਿਹਨੇ ਹੋਲਸੇਲ 'ਚ ਲੈਣਾ ਹੈ, ਉਹਦੇ ਲਈ ਰੇਟ ਦਾ ਲਹਿਦਾ ਰੇਟ ਹੈ, ਉਹ ਮੈਨੂੰ ਫੋਨ ਕਰ ਲਿਓ, ਠੀਕ ਹੈ ਜੀ। ਆਪਣਾ ਫੋਨ ਨੰਬਰ ਉੱਪਰ ਲਿਖਿਆ ਹੋਊਗਾ, ਠੀਕ ਹੈ ਜੀ। ਤੇ ਦੂਸਰੀ ਗੱਲ, Mandi ahmedgarh ਆਉਣਾ ਜੀ, ਬਸ ਇਹ ਸਮਝ ਲਓ, ਲੁਧਿਆਣਾ ਔਰ ਮਲੇਰਕੋਟਲਾ ਬਿਲਕੁਲ ਸੈਂਟਰ 'ਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੋਨ ਨੰਬਰ ਆਪਣਾ ਲਿਖਿਆ ਡਿਸਕ੍ਰਿਪਸ਼ਨ 'ਚ ਵੀ ਦੇਖ ਲਿਓ, ਠੀਕ ਹੈ ਜੀ।